ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਅੱਜ ਆਪਾਂ ਕਹਾਣੀ ਲੈ ਕੇ ਹਾਜ਼ਰ ਹੋਏ ਹਾਂ ਬਰਕਤਾਂ ਰੁੱਸ ਗਈਆਂ ਭਾਗ ਦੂਜਾ, ਜਿਸ ਨੂੰ ਲਿਖਿਆ ਹੈ ਗੁਰਜੀਤ ਕੌਰ ਜੀ ਨੇ। ਉਮੀਦ ਹੈ ਤੁਹਾਨੂੰ ਇਹ ਕਹਾਣੀ ਜ਼ਰੂਰ ਪਸੰਦ ਆਵੇਗੀ। ਅੱਜ ਸਾਰੀਆਂ ਬੀਬੀਆਂ ਮੇਲਾ ਦੇਖਣ ਗਈਆਂ ਵੀ ਉੱਥੇ ਵੀ ਅਮਲੀ ਦੀ ਘਰਵਾਲੀ ਦੀ ਗੱਲ ਹੀ ਕਰਦੀਆਂ ਰਹੀਆਂ। ਧਿਆਨ ਸਭ ਦਾ ਉਸ ਪਾਸੇ ਹੀ ਸੀ, ਭਾਵੇਂ ਤੁਰੀਆਂ ਉਹ ਮੇਲੇ 'ਚ ਹੀ ਫਿਰਦੀਆਂ ਸੀ। ਅਗਲੀ ਸਵੇਰ ਪੰਚਾਇਤ ਦੇ ਫੈਸਲੇ ਨੂੰ ਸੁਣਨ ਲਈ ਕਾਹਲੀ ਪਏ ਲੋਕ ਸਵਖਤੇ ਹੀ ਕੰਮ ਧੰਦਾ ਨਿਬੇੜ ਕੇ ਵਿਹਲੇ ਹੋ ਗਏ, ਕਿਉਂਕਿ ਅਮਲੀ ਦੀ ਘਰਵਾਲੀ ਦੀ ਗੱਲ ਤਾਂ ਜੰਗਲ ਦੀ ਅੱਗ ਵਾਂਗ ਫੈਲੀ ਹੋਈ ਸੀ। ਜਿੱਥੇ ਦੇਖੋ ਲੋਕ ਮੂੰਹ ਜੋੜ-ਜੋੜ ਕੇ ਗੱਲਾਂ ਕਰਨੋਂ ਨਾ ਹਟਣ। ਬਹੁਤੀਆਂ ਨੇ ਤਾਂ ਇਹ ਕਹਿਣਾ ਸ਼ੁਰੂ ਕਰ ਦਿੱਤਾ ਸੀ ਕਿ ਇਹ ਤਾਂ ਮੈਨੂੰ ਵੀ ਇਸ਼ਾਰੇ ਕਰਦੀ ਹੁੰਦੀ ਸੀ, ਤੂੰ ਛੱਡ ਦੇ, ਤੂੰ ਇਹੋ ਜਿਹੀ ਜਨਾਨੀ ਤੋਂ ਕੀ ਲੈਣਾ ਹੈ। ਅਮਲੀ ਨੂੰ ਇਹਨਾਂ ਗੱਲਾਂ ਨੇ ਇੰਨਾ ਜਕੜ ਲਿਆ ਸੀ ਕਿ ਉਹ ਇਹਨਾਂ ਗੱਲਾਂ 'ਚੋਂ ਬਾਹਰ ਨਹੀਂ ਸੀ ਨਿਕਲ ਪਾ ਰਿਹਾ। ਉਲਟਾ ਨਸ਼ੇ ਹੋਰ ਹੋਣ ਕਾਰਨ ਹੋਰ ਵੱਧ ਕਰਨ ਲੱਗ ਪਿਆ। ਅੱਜ ਸਵੇਰ ਦੀ ਪੰਚਾਇਤ ਨੇ ਕੁੜੀ ਦੇ ਘਰ ਦੇ ਬੁਲਾਏ ਹੋਏ ਸੀ, ਤਾਂ ਸੱਥ 'ਚ ਪੰਚਾਇਤ ਇਕੱਠੀ ਹੋਈ ਤਾਂ ਅਮਲੀ ਤੋਂ ਇੱਕ ਗੱਲ ਪੁੱਛੀ ਗਈ ਕਿ ਤੇਰਾ ਕੀ ਕਹਿਣਾ ਹੈ? ਅਮਲੀ ਇਸ ਗੱਲ ਤੇ ਅੜਿਆ ਸੀ ਕਿ ਮੈਂ ਇਹ ਰੱਖਣੀ ਨਹੀਂ। ਪੰਚਾਂ ਨੇ ਸਲਾਹ ਕਰਕੇ ਪੁੱਛਿਆ ਕਿ ਤੂੰ ਆਪਣੀ ਜਨਾਨੀ ਨੂੰ ਕਿਸੇ ਨਾਲ ਦੇਖਿਆ ਹੈ? ਤਾਂ ਅਮਲੀ ਨੇ ਕਿਹਾ, ਦੇਖਿਆ ਭਾਵੇਂ ਨਹੀਂ, ਪਰ ਰੋਜ਼ ਫੋਨ ਆਉਂਦੇ ਐ, ਮੈਨੂੰ ਆ ਕੇ ਮਿਲ ਲੈ। ਮੈਂ ਨਹੀਂ ਰੱਖਣੀ ਇਹ ਜਨਾਨੀ, ਗੱਲ ਖਤਮ। ਮੈਂ ਤਾਂ ਆਹ ਪੰਚਾਇਤ ਦੇ ਮੂੰਹੋਂ ਚੁੱਪ ਸੀ, ਨਹੀਂ ਤਾਂ ਓਦਣ ਦੀ ਤੋਰ ਦਿੰਦਾ। ਜਦ ਕੁੜੀ ਤੋਂ ਪੁੱਛਿਆ ਕਿ ਤੇਰਾ ਕੀ ਕਹਿਣਾ ਹੈ, ਤਾਂ ਉਹਦਾ ਕਹਿਣਾ ਸੀ ਕਿ ਐਵੇਂ ਦੀ ਕੋਈ ਗੱਲ ਨਹੀਂ, ਇਹ ਮੇਰੀ ਸੁਣ ਹੀ ਨਹੀਂ ਰਿਹਾ, ਮੇਰਾ ਕਿਸੇ ਨਾਲ ਕੋਈ ਚੱਕਰ ਨਹੀਂ, ਮੈਂ ਕਿੰਨੀ ਵਾਰੀ ਸਮਝਾ ਦਿੱਤਾ। ਖੈਰ, ਇਹਨੇ ਜੇਕਰ ਇਹੀ ਫੈਸਲਾ ਕਰ ਲਿਆ ਹੈ ਕਿ ਨਹੀਂ ਰਹਿਣਾ ਮੇਰੇ ਨਾਲ, ਤਾਂ ਮੈਂ ਇਸ ਨਾਲ ਰਹਿ ਕੇ ਕੀ ਕਰਨਾ ਹੈ? ਬਸ ਇਹ ਪੁੱਛਣਾ ਹੈ ਕਿ ਮੇਰਾ ਬੱਚਾ ਕਿਸ ਕੋਲ ਰਹੂਗਾ। ਇਹ ਗੱਲ ਸੁਣ ਕੇ ਅਮਲੀ ਆਖਦਾ ਹੈ ਕਿ ਲੈ ਜਾ, ਲੈ ਜਾ ਇਹਨੂੰ ਵੀ ਨਾਲ ਹੀ ਲੈ ਜਾ, ਮੈਂ ਨਹੀਂ ਸੰਭਾਲ ਸਕਦਾ। ਪਤਾ ਨਹੀਂ ਕਿਸ ਦਾ ਬੀਜ ਹੈ, ਮੇਰੇ ਕੋਲ ਆਈ ਲੈ ਕੇ ਆਈ ਐ ਤੂੰ। ਮੈਨੂੰ ਤਾਂ ਪਹਿਲਾਂ ਵੀ ਲੋਕ ਆਖਦੇ ਹੁੰਦੇ ਸੀ ਕਿ ਤੈਨੂੰ ਜਨਾਨੀ ਨੇ ਜਨਾਨੀ ਦੇ ਕਿਸ ਨੇ ਦਿੱਤੀ ਹੈ। ਅਸੀਂ ਇਸ ਗੱਲ ਤੇ ਹੈਰਾਨ ਹਾਂ ਭਲਾ ਵੀ ਜਵਾਕ ਜੇਕਰ ਰੱਖ ਲਿਆ ਤਾਂ ਤਾਨੇ ਦੇ ਦੇ ਮਾਰ ਦੇਣਗੇ ਮੈਨੂੰ। ਮੈਨੂੰ ਤਾਂ ਅੱਗੇ ਆਖਦੇ ਹੁੰਦੇ ਸੀ ਨਸ਼ੇ ਨਾ ਕਰਿਆ ਕਰ, ਬੱਚਾ ਨਹੀਂ ਹੋਣਾ ਤੇਰੇ ਤੋਂ। ਹੁਣ ਪਤਾ ਨਹੀਂ ਕੀ ਕੀ ਸੁਣਨਾ ਪਊਗਾ।
ਇਹ ਸੁਣ ਕੇ ਪੰਚਾਇਤ ਦੇ ਕੁਝ ਕਹਿਣ ਤੋਂ ਪਹਿਲਾਂ ਹੀ ਅਮਲੀ ਦੀ ਘਰਵਾਲੀ ਆਖਦੀ ਹੈ ਕਿ ਠੀਕ ਹੈ, ਮੈਂ ਨਾਲ ਲੈ ਜਾਂਦੀ ਹਾਂ ਇਸ ਨੂੰ, ਪਰ ਮੇਰੀ ਇੱਕ ਸ਼ਰਤ ਹੈ, ਮੈਂ ਆਪਣੇ ਮਾਪਿਆਂ ਦੇ ਬੂਹੇ ਤੇ ਜਾ ਕੇ ਨਹੀਂ ਬੈਠਣਾ। ਇਹ ਭਾਵੇਂ ਮੈਨੂੰ ਛੱਡ ਦੇਵੇ, ਮੈਂ ਉਹਨਾਂ ਤੇ ਬੋਝ ਨਹੀਂ ਬਣਨਾ। ਇਹ ਅੱਜ ਚਲੇ ਜਾਣ, ਮੈਂ ਆਪੇ ਕੱਲ੍ਹ ਨੂੰ ਇਸ ਪਿੰਡ ਤੋਂ ਚਲੀ ਜਾਵਾਂਗੀ। ਪੰਚਾਇਤ ਪੈਸੇ ਧੇਲੇ ਦੀ ਗੱਲ ਕਰਦੀ ਹੈ ਤਾਂ ਅਮਲੀ ਦੀ ਘਰਵਾਲੀ ਆਖਦੀ ਹੈ, ਉਹਦਾ ਗੁਜ਼ਾਰਾ ਮੈਂ ਆਪੇ ਕਰ ਲਵਾਂਗੀ। ਪਰ ਪੰਚਾਇਤ ਨੂੰ ਕੁੜੀ ਨਾਲ ਇਹ ਧੱਕਾ ਹੋ ਰਿਹਾ ਲੱਗਦਾ ਸੀ ਤਾਂ ਅਮਲੀ ਉਹ ਅਮਲੀ ਨੂੰ ਇੱਕ ਮੌਕਾ ਹੋਰ ਦੇਣ ਲਈ ਆਖਦੀ ਹੈ ਤੇ ਛੇ ਮਹੀਨੇ ਇਕੱਠੇ ਰਹਿਣ ਦਾ ਇੱਕ ਮੌਕਾ ਦੇਣਾ ਜ਼ਰੂਰੀ ਬਣਦਾ ਹੈ। ਅਮਲੀ ਨਾ ਕਰ ਨਾ ਕਰਦਾ ਹੈ ਤੇ ਪੰਚਾਇਤੀ ਰਜ਼ਾਮੰਦੀ ਨਾਲ ਦੋਨਾਂ ਧਿਰਾਂ ਦੇ ਬਿਆਨ ਸੁਣਨ ਤੋਂ ਲਿਖਤੀ ਰੂਪ ਵਿੱਚ ਦਸਤਖਤ ਕਰਵਾ ਲਏ ਜਾਂਦੇ ਨੇ। ਅਮਲੀ ਦੀ ਘਰਵਾਲੀ ਭਰੀ ਪੰਚਾਇਤ 'ਚ ਆਖਦੀ ਹੈ, ਜਿਸ ਨੇ ਵੀ ਮੇਰੀ ਜ਼ਿੰਦਗੀ ਦਾ ਇਹ ਹਾਲ ਕੀਤਾ ਹੈ, ਉਹਦੇ ਘਰ ਦਾ ਦੀਵਾ ਵੀ ਜਲਦੀ ਬੁਝੇ ਤਾਂ ਮੇਰੇ ਕਾਲਜੇ ਤੇ ਠੰਡ ਪੈਣੀ ਹੈ। ਅਮਲੀ ਦੀ ਘਰ ਵਾਲੀ ਇੱਕ ਦਿਨ ਲਈ ਸਰਪੰਚ ਦੇ ਘਰ ਰੁਕਦੀ ਹੈ ਤੇ ਅਗਲੇ ਦਿਨ ਸਾਝਰੇ ਪਿੰਡੋਂ ਚਲੀ ਜਾਂਦੀ ਹੈ। ਅਗਲੇ ਦਿਨ ਲੋਕਾਂ ਕੋਲੇ ਹਜੇ ਵੀ ਗੱਲ ਦਾ ਸਵਾਦ ਲੈਣ ਲਈ ਬਹੁਤ ਕੁਝ ਹੁੰਦਾ ਹੈ। ਕੋਈ ਅਮਲੀ ਦੀ ਗਲਤੀ ਕੱਢਦਾ ਹੈ ਕਿ ਇਸ ਕੋਲੋਂ ਜਨਾਨੀ ਨਹੀਂ ਸੰਭਾਲੀ ਗਈ। ਕੋਈ ਉਹਦੀ ਘਰਵਾਲੀ ਦੀ ਗਲਤੀ ਕੱਢਦਾ ਹੈ ਕਿ ਜਿਹੜੀ ਰੰਨ ਆਪਣੇ ਬੰਦੇ ਦੀ ਨਹੀਂ ਹੋਈ, ਉਹ ਹੋਰ ਕਿਸੇ ਦੀ ਕਿਵੇਂ ਹੋ ਜੂਗੀ ਭਲਾ। ਸ਼ਾਮ ਨੂੰ ਚਰਨ ਕੌਰ ਕੋਲ ਤਾਈ ਆਉਂਦੀ ਹੈ ਤੇ ਆਖਦੀ ਹੈ, ਕੁੜੇ ਘਰੇ ਹੀ ਐ? ਆ ਜਾ ਤਾਈ, ਮੱਥਾ ਟੇਕਦੀ ਹਾਂ। ਕੁੜੀ ਅਮਲੀ ਦੀ ਘਰਵਾਲੀ ਦਾ ਤਾਂ ਬਾਹਲਾ ਹੀ ਮਾੜਾ ਹੋਇਆ। ਚੱਲ ਛੱਡ ਤਾਈ, ਅੱਗੇ ਗੱਲ ਤੋਰਦੇ ਆਂ। ਹੋਰ ਸੁਣਾ ਬਸ, ਠੀਕ ਠਾਕ ਐ? ਕਿਵੇਂ ਆਏ? ਮੈਂ ਤਾਂ ਸੁੱਖ ਨਾਲ ਦਹੀਂ ਲੈਣ ਆਈ ਸੀ ਜਾਗ ਲਾਉਣ ਨੂੰ। ਬਹਿ ਜਾ ਤਾਈ, ਲਿਆਉਂਦੀ ਆਂ। ਤਾਈ, ਹੋਰ ਤਾਇਆ ਕਰ ਲੈਂਦਾ ਫੋਨ ਸੁੱਖ ਸਾਂਦ ਦਾ? ਉੱਥੇ ਸਾਰੇ ਠੀਕ ਨੇ? ਹੋਰ ਭਾਈ ਸੁੱਖ ਹੀ ਹੈ। ਚੱਲ ਮੈਂ ਭਲਕ ਨੂੰ ਜੇ ਗੇੜਾ ਲੱਗਿਆ ਤਾਂ ਆਉਂਗੀ, ਹੁਣ ਮੈਂ ਜਾਂਦੀ ਹਾਂ। ਅੱਗੇ ਸ਼ਾਮਾਂ ਪਈਆਂ, ਦੀਵਾ ਜਗਾਉਣ ਹੀ ਜਾਣਾ ਹਜੇ ਤਾਂ। ਚੰਗਾ ਭਾਈ। ਤਾਈ ਦੇ ਜਾਣ ਮਗਰੋਂ ਚਰਨ ਕੌਰ ਰੋਟੀ ਟੁੱਕ ਕਰਦੀ ਹੈ ਤਾਂ ਉਧਰੋਂ ਮੋਹਣਾ ਆ ਕੇ ਆਖਦਾ ਹੈ ਕਿ ਇਸ ਵਾਰ ਦੁੱਧ ਦੀ ਬਟਕ ਵਧੀਆ ਹੋ ਗਈ। ਸੋਚਦਾ ਸੀ ਅਮਲੀ ਨੂੰ ਥੋੜ੍ਹੇ ਜਿਹੇ ਪੈਸੇ ਦੇ ਆਵਾਂ, ਉਹਦੇ ਵੀ ਨਸ਼ੇ ਪੱਤੇ ਵੱਲੋਂ ਸਰਦਾ ਹੋਜੂ ਕੰਮ। ਚਰਨ ਕੌਰ ਵੀ ਇਸ ਗੱਲ ਦੀ ਹਾਮੀ ਭਰਦੀ ਹੈ। ਮੋਹਣਾ ਆਖਦਾ ਹੈ ਕਿ ਕਿਸੇ ਬੰਦੇ ਨੇ ਆਪਣਾ ਮੁੰਡਾ ਵਿਦੇਸ਼ ਭੇਜਣਾ ਹੈ ਤੇ ਉਹ ਮੱਝਾਂ ਤਾਂ ਉਹਦੀਆਂ ਵਿਕ ਗਈਆਂ, ਦੋ ਗਾਈਆਂ ਰਹਿੰਦੀਆਂ ਨੇ। ਦੋਧੀ ਆਖਦਾ ਸੀ ਕਿ ਜੇਕਰ ਮੈਂ ਆਪਣੀ ਜ਼ਿੰਮੇਵਾਰੀ ਤੇ ਦੇਵਾਂ ਤਾਂ ਮੈਨੂੰ ਪੈਸਾ ਧੇਲਾ ਦੇ ਦਿਓਗੇ? ਗੱਲ ਤਾਂ ਠੀਕ ਹੈ, ਕਰੋ ਗੱਲ ਕੱਲ੍ਹ ਨੂੰ, ਕੱਲ੍ਹ ਨੂੰ ਕੋਲ ਲਿਆਉਣਾ ਫਿਰ ਇਸ ਨੂੰ ਦਲਾਲੀ ਦੇ ਦੇਵਾਂਗੇ। ਹਮ ਚੱਲ, ਮੈਂ ਤਾਂ ਤੇਰੀ ਹਾਂ ਹਾਂ ਚਾਹੁੰਦੀ ਹਾਂ।
ਵੀ ਕੰਮ ਪੱਖੋਂ ਤਾਂ ਨਹੀਂ ਔਖੀ ਹੁੰਦੀ। ਨਾ ਜੀ, ਮਸਾਂ ਤਾਂ ਦੁੱਧ ਘਿਓ ਜੁੜਨ ਲੱਗਾ, ਤੁਸੀਂ ਕੰਮ ਦੀ ਪਰਵਾਹ ਨਾ ਕਰੋ। ਚੱਲ ਠੀਕ ਹੈ, ਮੈਂ ਸੰਨੀ ਰਲਾ ਕੇ ਆਉਂਦਾ, ਤੂੰ ਭਾੜਾ ਪਾ ਦੀਂ, ਫੇਰ ਰੋਟੀ ਟੁੱਕ ਕਰ ਲਈਂ ਤੇ ਮੈਂ ਅਮਲੀ ਵੱਲ ਜਾ ਕੇ ਆਉਣਾ। ਠੀਕ ਹੈ ਜੀ। ਕੰਮ ਵੱਲੋਂ ਵਿਹਲਾ ਹੋ ਕੇ ਮੋਹਣਾ ਅਮਲੀ ਅਮਲੀ ਵੱਲ ਚਲਾ ਜਾਂਦਾ ਹੈ ਤੇ ਚਰਨ ਕੌਰ ਰੋਟੀ ਟੁੱਕ ਵੱਲ ਹੋ ਜਾਂਦੀ ਹੈ। ਅਗਲੀ ਸਵੇਰ ਤਾਈ ਰੋਂਦੀ ਰੋਂਦੀ ਆਉਂਦੀ ਹੈ ਤਾਂ ਚਰਨ ਕੌਰ ਅੰਦਰੋਂ ਭੱਜੀ ਆਉਂਦੀ ਪੁੱਛਦੀ ਹੈ, ਤਾਈ ਕੀ ਹੋਇਆ, ਖੈਰ ਸੁੱਖ ਤਾਂ ਹੈ? ਤਾਈ ਰੋਂਦੀ ਹੋਈ ਆਖਦੀ ਹੈ, ਕਾਹਦੀ ਖੈਰ ਸੁੱਖ ਕੁੜੇ, ਮੇਰਾ ਚਾਚੇ ਦਾ ਐਕਸੀਡੈਂਟ ਹੋ ਗਿਆ, ਉਹ ਪੂਰਾ ਹੋ ਗਿਆ। ਅਜੇ ਅਗਾਂਹ ਚਾਰ ਮਹੀਨਿਆਂ ਨੂੰ ਉਹਦੇ ਆਪਦੀ ਕੁੜੀ ਦਾ ਵਿਆਹ ਧਰਿਆ ਸੀ, ਪੈਲਸ ਕਰਨ ਗਿਆ ਸੀ, ਰਸਤੇ 'ਚ ਹੀ ਫੇਟ ਵੱਜ ਗਈ, ਵਿਚਾਰਾ ਥਾਂ ਤੇ ਹੀ ਪੂਰਾ ਹੋ ਗਿਆ। ਤਾਈ ਹੌਸਲਾ ਰੱਖ, ਆ ਲੈ ਪਾਣੀ ਪੀ ਲੈ। ਅੱਜ ਕੱਲ੍ਹ ਕਿਹੜਾ ਭਰੋਸਾ ਹੈ, ਮੌਤ ਵੀ ਜੈ ਖਾਣੀ ਕੰਮ ਵਾਲੇ ਬੰਦੇ ਨੂੰ ਆਉਂਦੀ ਹੈ, ਵਿਹਲਿਆਂ ਨੂੰ ਤਾਂ ਮੌਤ ਵੀ ਨਹੀਂ ਆਉਂਦੀ। ਚੱਲ ਤਾਈ, ਲਿਖੀਆਂ ਤੇ ਕਾਹਦਾ ਰੋਸ, ਤੂੰ ਵੀ ਚੁੱਪ ਕਰ। ਹੁਣ ਕਦੋਂ ਜਾਣਾ ਤੂੰ? ਮੈਂ ਤਾਂ ਕੁੜੇ ਹੁਣੇ ਚੱਲੀ ਆਂ ਤੇ ਚਿੱਟੀ ਚੁੰਨੀ ਲੈਣ ਆਈ ਸੀ। ਨੂੰਹ ਮੈਂ ਨੂੰਹ ਮੈਂ ਕਿਹਾ ਸੱਸ ਨਾਲ ਹਜੇ ਜਵਾਨ ਹੈ, ਉਹਦੀ ਚੁੰਨੀ ਕੀ ਲੈ ਕੇ ਜਾਣੀ ਐ, ਸੋਚਿਆ ਤੇਰੇ ਵੱਲੋਂ ਪੁੱਛ ਲਵਾਂ। ਹਾਂ ਤਾਈ, ਮੈਂ ਲਿਆਉਣੀ ਆਂ। ਚਰਨ ਕੌਰ ਚੁੰਨੀ ਲਿਆ ਕੇ ਦੇ ਦਿੰਦੀ ਹੈ ਤੇ ਤਾਈ ਚਲੀ ਜਾਂਦੀ ਹੈ। ਮਗਰੋਂ ਤਾਈ ਸੈਰ ਕਰਕੇ ਆਈ ਆਪਣੇ ਪਤੀ ਨੂੰ ਦੱਸਦੀ ਹੈ ਕਿ ਤਾਈ ਆਈ ਸੀ, ਉਹਦਾ ਚਾਚਾ ਪੂਰਾ ਹੋ ਗਿਆ। ਮੋਹਣਾ ਆਖਦਾ ਹੈ, ਇਹ ਤਾਂ ਬਾਹਲਾ ਹੀ ਮਾੜਾ ਹੋਇਆ। ਹੋਰ ਕੀ, ਰੱਬ ਵੀ ਬਹੁਤ ਪਤਾ ਨਹੀਂ ਕਿੱਥੇ ਕਿੱਥੇ ਬਹਿ ਕੇ ਲੇਖ ਲਿਖਦਾ ਹੈ, ਲਿਖਿਆਂ ਨੂੰ ਕੌਣ ਟਾਲ ਸਕਦਾ ਹੈ ਭਲਾਂ ਦੀ। ਚੱਲ ਤੂੰ ਦਿਲ ਨਾ ਛੋਟਾ ਕਰ, ਏਦਾਂ ਕਰ ਚਾਹ ਲਿਆ ਦੇ, ਨਾਲ ਮੁੰਡੇ ਨੂੰ ਉਠਾ ਦੇ ਤੇ ਮੈਂ ਮੱਝਾਂ ਦੀ ਚਵਾਈ ਦੇਖ ਲਵਾਂ ਤੇ ਉਹ ਪੱਠੇ ਪਾ ਦੇਵੇਗਾ। ਮੈਂ ਜੇ ਗੱਲ ਬਣ ਗਈ ਅੱਜ ਗਾਈਆਂ ਖੋਲ੍ਹ ਹੀ ਲਿਆਵਾਂਗਾ। ਚਾਹ ਪੀ ਕੇ ਮੋਹਣਾ ਚਲਾ ਜਾਂਦਾ ਹੈ ਤੇ ਚਰਨ ਕੌਰ ਜੀਤੀ ਨੂੰ ਉਠਾ ਕੇ ਚਾਹ ਦਿੰਦੀ ਹੈ ਤੇ ਆਖਦੀ ਹੈ ਕਿ ਉਹ ਕੰਮ ਨਿਬੇੜ ਲਵੇ, ਅਜੇ ਸ਼ਾਇਦ ਗਾਈਆਂ ਦਾ ਸੌਦਾ ਹੋ ਹੀ ਜਾਵੇ। ਚਾਹ ਪੀ ਕੇ ਜੀਤੀ ਪੱਠੇ ਪਾਉਣ ਲੱਗ ਜਾਂਦਾ ਹੈ ਤੇ ਚਰਨ ਕੌਰ ਘਰ ਦੇ ਕੰਮਾਂ ਵਿੱਚ ਵਿਅਸਤ ਹੋ ਜਾਂਦੀ ਹੈ। ਚਵਾਈ ਪਾਸ ਹੋਣ ਤੋਂ ਦੋ ਦਿਨਾਂ ਬਾਅਦ ਗਾਈਆਂ ਮੋਹਣਾ ਘਰ ਲੈ ਆਉਂਦਾ ਹੈ ਤੇ ਚਰਨ ਕੌਰ ਇਹ ਦੇਖ ਕੇ ਬੜੀ ਖੁਸ਼ ਹੁੰਦੀ ਹੈ ਤੇ ਹੁਣ ਉਹਦਾ ਭੱਜ ਭੱਜ ਕੇ ਕੰਮ ਕਰਨ ਨੂੰ ਦਿਲ ਕਰਦਾ ਹੈ। ਮੋਹਣਾ ਆਖਦਾ ਹੈ, ਅੱਜ ਪਰੌਂਠੇ ਬਣਾ ਲਈਂ, ਖਾ ਸੁੱਖ ਨਾਲ ਹੁਣ ਤੇ ਦੁੱਧ ਘਿਓ ਵੀ ਜੁੜਨ ਲੱਗ ਪਿਆ। ਚਰਨ ਕੌਰ ਬੜੇ ਚਾਅ ਨਾਲ ਆਲੂ ਵਾਲੇ ਪਰੌਂਠੇ ਬਣਾਉਂਦੀ ਹੈ ਤੇ ਜੀਤੀ ਤੇ ਮੋਹਣਾ ਦੋਨੋਂ ਆਪਣੀਆਂ ਪਿਓ ਪੁੱਤ ਵਾਲੀਆਂ ਗੱਲਾਂ 'ਚ ਰੁੱਝੇ ਹੋਏ ਨੇ, ਬੜੇ ਸਵਾਦ ਨਾਲ ਪਰੌਂਠੇ ਖਾ ਰਹੇ ਨੇ।
ਚਰਨ ਕੌਰ ਦੋਨਾਂ ਦੇ ਖਾਣ ਤੋਂ ਬਾਅਦ ਚਾਹ ਬਣਾ ਕੇ ਲੈ ਆਉਂਦੀ ਹੈ ਤੇ ਗੱਲ ਤੁਰ ਪੈਂਦੀ ਹੈ ਕਿ ਜੇਕਰ ਏਦਾਂ ਹੀ ਆਪਣੇ ਕੰਮ 'ਚ ਵਾਧਾ ਪੈਂਦਾ ਰਹੇ ਤਾਂ ਕਿੰਨਾ ਚੰਗਾ ਹੋਵੇਗਾ। ਮੋਹਣਾ ਆਖਦਾ ਹੈ, ਬਹੁਤਾ ਲਾਲਚ ਵੀ ਮਾਰ ਲੈਂਦਾ ਬੰਦੇ ਨੂੰ, ਥੋੜ੍ਹਾ ਮਿਲੀ ਜਾਂਦਾ ਉਸ 'ਚ ਸਬਰ ਕਰਨਾ ਸਿੱਖੋ। ਉਹ ਤਾਂ ਗੱਲ ਠੀਕ ਹੈ, ਇਹ ਤਾਂ ਹਜੇ ਪੂਰੀ ਪੈਣ ਜੋਗਾ ਹੋਇਆ ਹੈ, ਰੱਬ ਕਰੇ ਢਿੱਡ ਭਰਨ ਜੋਗਰਾ ਹੋ ਜਾਵੇ। ਆਹੋ, ਫਿਰ ਕਹਿਣਾ ਕਿ ਹੁਣ ਗੋਗੜ ਵਧ ਗਈ ਹੈ, ਇਹ ਭਰਨ ਜੋਗਾ ਦੇਣ ਲੱਗ ਜਾਵੇ। ਏਦਾਂ ਤਾਂ ਭੁੱਖ ਵੱਧ ਹੀ ਜਾਣੀ ਹੈ। ਤੂੰ ਸਬਰ ਨਾਲ ਚੱਲ, ਸਭ ਕੁਝ ਹੋਣ ਲੱਗ ਜਾਣਾ, ਬਸ ਨੀਅਤ ਸਾਫ਼ ਰੱਖੋ। ਉਹ ਤਾਂ ਗੱਲ ਠੀਕ ਹੈ ਤੁਹਾਡੀ, ਚਲੋ ਮੈਂ ਹੁਣ ਕੰਮ ਨਿਬੇੜ ਕੇ ਤਰਪਾਈ ਕਰ ਲਾਂ। ਨਾਲੇ ਸੋਚ ਰਹੀ ਸੀ ਬੇਬੇ ਨੂੰ ਮਿਲ ਆਵਾਂ ਕਿਸੇ ਦਿਨ। ਦੇਖ ਲੈ ਜਿਵੇਂ ਤੈਨੂੰ ਸਹੀ ਲੱਗਦਾ ਹੈ। ਅਗਲੇ ਦਿਨ ਕਸ਼ਮੀਰੋ ਚਰਨ ਕੌਰ ਕੋਲ ਆਉਂਦੀ ਹੈ ਤਾਂ ਆ ਕੇ ਪੁੱਛਦੀ ਹੈ, ਭਲਾਂ ਦੀ ਸੂਈ ਹੈ ਮਸ਼ੀਨ ਵਾਲੀ? ਸਾਡੀ ਵਾਲੀ ਦੀ ਸੂਈ ਟੁੱਟ ਗਈ ਹੈ, ਇੱਕ ਨੰਬਰ ਦੇਖਣਾ ਪੈਣਾ, ਜੇਕਰ ਮਿਲਦਾ ਹੋਇਆ ਤਾਂ ਫਿਰ ਮੈਨੂੰ ਲਾਹ ਕੇ ਦੇ ਦੇਵੀਂ। ਚੰਗਾ ਭਲਾ ਚਲਾ ਚਲੀ ਜਾਂਦੀ ਹੈ, ਪਰ ਮਸ਼ੀਨ ਅੱਧ 'ਚ ਧੋਖਾ ਦੇ ਗਈ। ਇੰਨੇ ਨੂੰ ਚਰਨ ਕੌਰ ਸੂਈ ਲਿਆ ਕੇ ਦੇ ਦਿੰਦੀ ਹੈ ਤੇ ਆਖਦੀ ਹੈ, ਆਹ ਲੈ ਦੇਖ ਲੈ। ਤੇ ਚਰਨ ਕੌਰ ਤਾਈ ਦੇ ਚਾਚੇ ਦੀ ਗੱਲ ਤੋਰਦੀ ਹੈ। ਕਸ਼ਮੀਰੋ ਆਖਦੀ ਹੈ, ਇਹ ਤਾਂ ਬਾਹਲਾ ਮਾੜਾ ਹੋਇਆ। ਹੋਰ ਕੀ, ਚੱਲ ਉਹਦੀ ਨੂੰਹ ਕੋਲ ਜਾ ਆਵਾਂਗੀਆਂ। ਸ਼ਾਮ ਨੂੰ ਤੂੰ ਵੀ ਕੰਮ ਨਿਬੇੜ ਲੈ। ਸ਼ਾਮ ਨੂੰ ਕਸ਼ਮੀਰੋ ਤੇ ਚਰਨ ਕੌਰ ਤਾਈ ਦੀ ਨੂੰਹ ਕੋਲ ਅਫਸੋਸ ਕਰਨ ਚਲੀਆਂ ਜਾਂਦੀਆਂ ਨੇ ਤੇ ਪੁੱਛਦੀਆਂ ਨੇ ਕਿ ਤਾਈ ਨੇ ਕਦੋਂ ਤੱਕ ਆਉਣਾ ਹੈ। ਨੂੰਹ ਆਖਦੀ ਹੈ, ਭੋਗ ਤੋਂ ਬਾਅਦ ਕਹਿ ਰਹੇ ਨੇ। ਚੱਲ ਭਾਈ, ਕੋਈ ਤਾਂ ਚਾਹੀਦਾ ਉੱਥੇ, ਪਰਮਾਤਮਾ ਇਹ ਦਿਨ ਤਾਂ ਦਿਖਾਵੇ ਨਾ ਕਿਸੇ ਨੂੰ। ਇੱਕ ਉਮਰ ਭੋਗਣ ਤੇ ਬਾਅਦ ਤਾਂ ਜਾਣਾ ਹੀ ਹੁੰਦਾ ਹੈ ਸਭ ਨੇ, ਪਰ ਏਦਾਂ ਨਾ ਜਾਵੇ ਕੋਈ। ਹੋਰ ਕੀ, ਉਮਰ ਤਾਂ ਲੰਘ ਹੀ ਜਾਂਦੀ ਹੈ, ਪਰ ਜ਼ਿੰਦਗੀ ਕੱਟਣੀ ਔਖੀ ਹੋ ਜਾਂਦੀ ਹੈ। ਚੱਲੋ ਭਾਈ, ਰੱਬ ਦਾ ਭਾਣਾ ਮੰਨਣਾ ਹੀ ਪੈਣਾ। ਹਾਂਜੀ, ਉਹ ਤਾਂ ਹੈ ਚਾਚੀ ਜੀ, ਮੈਂ ਚਾਹ ਲੈ ਕੇ ਆਉਂਦੀ ਹਾਂ। ਨਾ ਨਾ ਭਾਈ, ਅਸੀਂ ਹੁਣ ਚੱਲਦੀਆਂ, ਤੂੰ ਆਪਣਾ ਖਿਆਲ ਰੱਖੀਂ। ਇਹ ਆਖ ਕੇ ਦੋਨੋਂ ਉੱਠ ਪੈਂਦੀਆਂ ਨੇ ਤੇ ਆਪਣੇ ਘਰ ਵੱਲ ਤੁਰ ਪੈਂਦੀਆਂ ਨੇ। ਅਗਲੀ ਸਵੇਰ ਚਰਨ ਕੌਰ ਰੋਟੀ ਟੁੱਕ ਕਰਦੀ ਹੋਈ ਸੋਚਦੀ ਹੈ, ਭਲਾਂ ਦੀ ਬੰਦੇ ਦੀ ਜ਼ਿੰਦਗੀ ਦਾ ਵੀ ਕੋਈ ਵਸਾਹ ਹੈ? ਦੌੜ ਭੱਜ ਕਰੀ ਜਾਓ, ਅਖੀਰ ਨੂੰ ਸਿਵਿਆਂ ਦੇ ਰਾਹ ਪੈ ਜਾਓ। ਜਦ ਅਖੀਰ ਮੰਜ਼ਿਲ ਪਤਾ ਹੈ ਤਾਂ ਬੰਦਾ ਕਿਉਂ ਨਹੀਂ ਭੱਜ ਨੱਠ ਕਰਨੋਂ ਹਟਦਾ? ਸੋਚਦੀ ਸੋਚਦੀ ਉਹਦੇ ਖਿਆਲ ਇੱਕ ਨਵੀਂ ਹੀ ਕਰਵਟ ਲੈ ਲੈਂਦੇ ਨੇ। ਭਲਾਂ ਦੀ ਜੇਕਰ ਮੈਨੂੰ ਕਦੇ ਕੁਝ ਹੋ ਗਿਆ ਤਾਂ ਮੇਰੇ ਪਰਿਵਾਰ ਦਾ ਕੀ ਬਣੂ? ਮੇਰੇ ਪੁੱਤ ਦਾ ਕੀ ਬਣੂ? ਮੈਨੂੰ ਲੱਗਦਾ ਹੁਣ ਇਸ ਦਾ ਵਿਆਹ ਕਰ ਲੈਣਾ ਚਾਹੀਦਾ ਹੈ। ਘੱਟੋ ਘੱਟ ਸਾਡੇ ਘਰ ਨੂੰ ਸਾਂਭਣ ਲਈ ਕੋਈ ਤਾਂ ਹੋਵੇ, ਘਰ 'ਚ ਕੋਈ ਦੀਵਾ ਜਗਾਉਣ ਵਾਲਾ ਤਾਂ ਹੋਵੇ। ਅੱਜ ਕਰਕੇ ਦੇਖੂੰਗੀ ਇਹਦੇ ਪਿਓ ਨਾਲ ਗੱਲ।
ਪਰ ਉਹ ਵੀ ਕਿੱਥੇ ਸੁਣਦਾ ਹੈ ਮੇਰੀ। ਓਦਾਂ ਕੋਸ਼ਿਸ਼ ਕਰਕੇ ਦੇਖਦੀ ਹਾਂ, ਜੇਕਰ ਕੋਈ ਰਿਸ਼ਤੇ ਦੀ ਦੱਸ ਪਾਉਂਦਾ ਹੈ ਤਾਂ ਕੁੜੀ ਰੋਕ ਲੈਂਦੀ ਹਾਂ। ਘੱਟੋ-ਘੱਟ ਮੁੰਡਾ ਜੇਕਰ ਮੰਗਿਆ ਹੋਇਆ ਤਾਂ ਉਹ ਹੋਰ ਪਾਸੇ ਆਸੇ ਤਾਂ ਭੱਜਣ ਤੋਂ ਟਿਕਿਆ ਰਹੂਗਾ ਤੇ ਵਿਆਹ ਦਾ ਕੀ ਹੈ, ਵਿਆਹ ਤਾਂ ਰੁਕ ਕੇ ਹੋ ਜਾਊ। ਇੰਨੇ ਖਿਆਲਾਂ 'ਚ ਉਲਝੀ ਹੋਈ ਨੂੰ ਇਹ ਭੁੱਲ ਜਾਂਦਾ ਹੈ ਕਿ ਉਸਨੇ ਤਾਂ ਦਾਲ ਧਰੀ ਹੋਈ ਸੀ, ਜੋ ਕਿ ਥੱਲੇ ਲੱਗ ਜਾਂਦੀ ਹੈ। ਚਰਨ ਕੌਰ ਭੱਜ ਕੇ ਜਾ ਕੇ ਗੈਸ ਬੰਦ ਕਰਦੀ ਹੈ ਤੇ ਕੜਛੀ ਮਾਰ ਕੇ ਦੇਖਦੀ ਹੈ ਕਿ ਦਾਲ ਹਜੇ ਥੋੜ੍ਹੀ ਜਿਹੀ ਥੱਲੇ ਲੱਗੀ ਸੀ। ਫਿਰ ਉਹ ਪਾਣੀ ਪਾ ਕੇ ਦਾਲ ਨੂੰ ਮੱਠੀ ਅੱਗ ਤੇ ਰੱਖ ਦਿੰਦੀ ਹੈ ਤੇ ਦੂਜੇ ਪਾਸੇ ਤੜਕਾ ਲਾਉਣ ਲੱਗ ਜਾਂਦੀ ਹੈ। ਇੰਨੇ ਨੂੰ ਜੀਤੀ ਉੱਠ ਕੇ ਆਉਂਦਾ ਹੈ ਤੇ ਆਖਦਾ ਹੈ, ਬੇਬੇ ਰੋਟੀ ਬਣ ਗਈ? ਮੈਂ ਅੱਜ ਜਾਣਾ ਹੈ ਆਪਣੇ ਦੋਸਤਾਂ ਨਾਲ, ਮੇਰੇ ਯਾਰ ਦਾ ਵਿਆਹ ਹੈ ਅਗਲੇ ਮਹੀਨੇ। ਉਹ ਕਹਿ ਰਿਹਾ ਸੀ ਕਿ ਸ਼ਹਿਰੋਂ ਕੱਪੜੇ ਲੈ ਕੇ ਜਾਣੇ ਲੈਣ ਜਾਣੇ ਨੇ। ਅੱਜ ਬਾਪੂ ਘਰ ਹੀ ਹੈ ਤਾਂ ਮੈਂ ਸੋਚਦਾ ਕਿ ਅੱਜ ਮੈਂ ਉਹਦੇ ਨਾਲ ਚਲਾ ਜਾਵਾਂ। ਚਰਨ ਕੌਰ ਜੀਤੀ ਨੂੰ ਆਖਦੀ ਹੈ, ਬਸ ਪੰਦਰਾਂ ਕੁ ਮਿੰਟਾਂ 'ਚ ਮੈਂ ਲੈ ਕੇ ਆਉਂਦੀ ਹਾਂ ਰੋਟੀ। ਚਰਨ ਕੌਰ ਪਹਿਲਾਂ ਜੀਤੀ ਜੋਗੀ ਹੀ ਰੋਟੀ ਬਣਾਉਂਦੀ ਹੈ ਤੇ ਉਸ ਨੂੰ ਰੋਟੀ ਫੜਾ ਕੇ ਉਸ ਕੋਲ ਬੈਠ ਕੇ ਗੱਲਾਂ ਕਰਨ ਲੱਗ ਜਾਂਦੀ ਹੈ। ਗੱਲਾਂ ਕਰਦੀ ਹੋਈ ਉਹ ਹਾਸੇ ਮਜ਼ਾਕ 'ਚ ਜੀਤੀ ਨੂੰ ਪੁੱਛਦੀ ਹੈ, ਨਾ ਭਲਾਂ ਦੀ ਕੋਈ ਕੁੜੀ ਪਸੰਦ ਹੈ ਤੇਰੇ? ਤਾਂ ਪਹਿਲਾਂ ਆਪਣੀ ਮਾਂ ਨੂੰ ਦੱਸੀਂ। ਮਾਂ ਤੋਂ ਭਲਾ ਕੀ ਕਾਹਦਾ ਓਹਲਾ? ਐਵੇਂ ਲੋਕਾਂ ਕੋਲੋਂ ਸੁਣਨ ਤੋਂ ਚੰਗਾ ਹੈ ਕਿ ਮੇਰਾ ਪੁੱਤ ਖੁਦ ਮੇਰੇ ਨਾਲ ਆਪਣੇ ਦਿਲ ਦੀ ਗੱਲ ਖੋਲ੍ਹ ਲਵੇ। ਇਹ ਸੁਣ ਕੇ ਜੀਤੀ ਹੱਸਦਾ ਹੋਇਆ ਆਖਦਾ ਹੈ, ਬੇਬੇ ਤੂੰ ਠੀਕ ਤਾਂ ਹੈ? ਅੱਜ ਤੈਨੂੰ ਕੀ ਹੋ ਗਿਆ? ਬੁਖਾਰ ਤਾਂ ਨਹੀਂ ਹੋ ਗਿਆ? ਮੈਂ ਆਪਣੇ ਦੋਸਤ ਦੇ ਵਿਆਹ ਦੀ ਗੱਲ ਕਰ ਲਈ ਕਿ ਤੂੰ ਮੇਰੇ ਵਿਆਹ ਦੇ ਸੁਪਨੇ ਲੈਣ ਲੱਗ ਪਈ ਐਂ। ਨਾਲੇ ਏਦਾਂ ਦੀ ਕੋਈ ਗੱਲ ਨਹੀਂ ਹੈ, ਜੇਕਰ ਹੋਈ ਵੀ ਤੈਨੂੰ ਜ਼ਰੂਰ ਦੱਸੂੰਗਾ। ਬਾਪੂ ਨੂੰ ਤਾਂ ਦੱਸ ਵੀ ਨਹੀਂ ਹੋਣੀ, ਉਹਦੀਆਂ ਗਾਲਾਂ ਤੋਂ ਡਰ ਜੋ ਰਹਿੰਦਾ ਹੈ। ਇਹ ਸੁਣ ਕੇ ਚਰਨ ਕੌਰ ਆਖਦੀ ਹੈ, ਚੱਲ ਚੰਗੀ ਗੱਲ ਹੈ ਪੁੱਤ, ਕੋਈ ਲਾਂਭਾ ਨਾ ਲੈ ਕੇ ਆਈਂ। ਠੀਕ ਹੈ ਬੇਬੇ, ਅਜੇ ਮੇਰੀ ਉਮਰ ਹੀ ਕੀ ਹੈ, ਬਥੇਰਾ ਸਮਾਂ ਅਜੇ ਵਿਆਹ ਕਰਾਉਣ ਨੂੰ। ਹਜੇ ਯਾਰਾਂ ਦੋਸਤਾਂ ਦੇ ਵਿਆਹਾਂ 'ਚ ਮੈਂ ਭੰਗੜਾ ਪਾਉਣਾ ਹੈ, ਚੰਗਾ ਲੱਗਦਾ। ਕੌਣ ਕਿਸ ਦੇ ਵਿਆਹ 'ਚ ਭੰਗੜਾ ਪਾਉਂਦਾ ਸੋਹਣਾ ਲੱਗਦਾ ਹੈ। ਮੋਹਣੇ ਦੀ ਇਹ ਗੱਲ ਸੁਣ ਕੇ ਦੋਨੇ ਮਾਂ ਪੁੱਤ ਚੁੱਪ ਹੋ ਗਏ ਨੇ ਤੇ ਚਰਨ ਕੌਰ ਆਖਦੀ ਹੈ, ਕੁਝ ਨਹੀਂ, ਇਹਦੇ ਦੋਸਤ ਦਾ ਵਿਆਹ ਹੈ ਅਗਲੇ ਮਹੀਨੇ, ਉਹਦੇ ਵਿਆਹ 'ਚ ਭੰਗੜਾ ਪਾਉਣ ਦੀ ਗੱਲ ਕਰ ਰਿਹਾ ਹੈ। ਇਹ ਤਾਂ ਲੈ ਸੁੱਖ ਨਾਲ ਹੁਣ ਤਾਂ ਆਪਣਾ ਮੁੰਡਾ ਵੀ ਗੱਭਰੂ ਹੋ ਗਿਆ, ਏਦਾਂ ਵੀ ਵਿਆਹ ਆਪਾਂ ਵੀ ਜਲਦੀ ਕਰ ਦੇਣਾ। ਇਹ ਗੱਲ ਸੁਣ ਕੇ ਜੀਤੀ ਉੱਠ ਕੇ ਚਲਾ ਜਾਂਦਾ ਹੈ ਤੇ ਉਹਦੇ ਜਾਣ ਤੋਂ ਬਾਅਦ ਮੋਹਣਾ ਆਖਦਾ ਹੈ, ਲੈ ਵਿਆਹ ਵਾਲੀ ਗੱਲ ਸੁਣ ਕੇ ਇਹ ਏਦਾਂ ਸੰਗ ਰਿਹਾ ਜਿਵੇਂ ਕੁੜੀਆਂ ਸੰਗਦੀਆਂ ਹੁੰਦੀਆਂ ਨੇ। ਚਰਨ ਕੌਰ ਆਖਦੀ ਹੈ, ਇਹੀ ਗੱਲ ਤਾਂ ਮੈਂ ਇਹਦੇ ਨਾਲ ਖੋਲ੍ਹ ਕੇ ਬੈਠੀ ਸੀ। ਮੋਹਣਾ ਹੱਸ ਕੇ ਆਖਦਾ ਹੈ, ਦੱਸ ਤਾਂ ਦਿਆ ਕਰ ਵਿਚਾਰਾ ਮੇਰਾ ਪੁੱਤ।
ਅੱਛਾ, ਅੱਜ ਰੋਟੀ ਮਿਲੂਗੀ ਜਾਂ ਸਿਰਫ ਪੁੱਤ ਲਈ ਹੀ ਸੀ? ਚਰਨ ਕੌਰ ਉੱਠਦੀ ਹੈ ਤੇ ਬਸ ਰੋਟੀ ਲੈ ਕੇ ਆਉਂਦੀ ਹੈ। ਬਾਕੀ ਰਹਿੰਦਾ ਕਹਾਣੀ ਦਾ ਅਗਲਾ ਹਿੱਸਾ ਕੱਲ੍ਹ ਨੂੰ ਜ਼ਰੂਰ ਸੁਣਨਾ ਜੀ। ਕਹਾਣੀ ਨੂੰ ਪੂਰੀ ਜ਼ਰੂਰ ਸੁਣਨਾ। ਹੁਣ ਤੱਕ ਇੱਥੋਂ ਤੱਕ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਲਾਈਕ ਸ਼ੇਅਰ ਕਰਨਾ ਨਾ ਭੁੱਲਣਾ ਜੀ।